ਸਤਿ ਸ਼੍ਰੀ ਅਕਾਲ ਜੀ, ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਗੱਲ ਕਰਦੇ ਆ ਆਪਾਂ ਜਿਹੜਾ ਸਿਸਟਮ ਚੱਲ ਰਿਹਾ ਨਾ ਵੀ ਵੀ ਭਈਏ ਭਜਾਓ ਪੰਜਾਬ ਬਚਾਓ। ਪੰਜਾਬ ਦਾ ਤਾਂ ਮੈਨੂੰ ਪਤਾ ਨਹੀਂ ਬਚੂਗਾ ਕਿ ਨਹੀਂ, ਪਰ ਸਾਡਾ ਭਵਾਨੀਗੜ੍ਹ ਹਲਕਾ ਜ਼ਰੂਰ ਇਹਨਾਂ ਦੀ ਲਪੇਟ 'ਚ ਆ ਜਾਊਗਾ। ਅਸੀਂ ਹੜ੍ਹ ਤੋਂ ਵੀ ਬਚ ਜਾਂਦੇ ਹਾਂ, ਪਾਣੀ ਤੋਂ ਵੀ ਬਚ ਜਾਂਦੇ ਹਾਂ ਅਸੀਂ, ਕਿਉਂ ਸਾਡਾ ਇਲਾਕਾ ਕੁਦਰਤੀ ਤੌਰ ਤੇ ਚਲੋ ਉੱਚਾ ਲਾ ਲਓ, ਜਾਂ ਸਾਡੇ ਕੋਈ ਨਹੀਂ ਕੋਈ ਦਰਿਆ ਨੇੜੇ ਪੈਂਦਾ ਇੱਧਰ, ਕੋਈ ਨਹੀਂ ਘੱਗਰ ਚੜ੍ਹਦਾ, ਸਾਡੇ ਬਚਤ ਰਹਿ ਜਾਂਦੀ ਆ। ਪਰ ਅਸੀਂ ਇਹ ਹੜ੍ਹ ਤੋਂ ਨਹੀਂ ਬਚਣੇ। ਉਹ ਹੜ੍ਹ ਦੇ ਵਿੱਚ ਤਾਂ ਹਰੇਕ ਬੰਦਾ ਇੱਕ ਦੂਜੇ ਦੀ ਮਦਦ ਕਰਦਾਗਾ। ਇਹ ਹੜ੍ਹ ਜਦੋਂ ਆਊਗਾ, ਇਹਦੇ ਵਿੱਚ ਕਿਸੇ ਨੇ ਕਿਸੇ ਦੀ ਮਦਦ ਨਹੀਂ ਕਰਨੀ। ਉਹਦਾ ਕਾਰਨ ਇਹ ਹੋ ਜਾਊਗਾ ਵੀ ਜਦੋਂ ਜਦੋਂ ਤੁਹਾਡਾ ਲੋਕ ਦੂਜੇ ਜ਼ਿਲ੍ਹਿਆਂ ਦੇ ਵਿੱਚ ਹਲਕ ਪੜਵਾ ਰਹੇ ਤੇ ਉਦੋਂ ਭਵਾਨੀਗੜ੍ਹ ਦੇ ਸੰਗਰੂਰ ਦੇ ਲੋਕ ਸੁੱਤੇ ਪਏ ਤੇ ਇਹ ਗੱਲ ਆ ਜੂਗੀ ਸਾਹਮਣੇ, ਤੁਸੀਂ ਮੈਥੋਂ ਲਿਖ ਕੇ ਲੈ ਲਿਓ। ਹਜੇ ਵੀ ਟਾਈਮ ਆ ਤੁਹਾਡੇ ਕੋਲ ਲੋਕੋ, ਜਾਗ ਜੋ। ਜੇ ਕਿਸੇ ਨੂੰ ਡਰ ਲੱਗਦਾ ਅੱਗੇ ਲੱਗਣ ਤੋਂ, ਅੱਗੇ ਲੱਗ ਜਾਂਗੇ, ਕੋਈ ਚੱਕਰ ਨਹੀਂ। ਅੱਗੇ ਲੱਗਣ ਵਾਲਾ ਕੋਈ ਕੋਈ ਬੰਬ ਨਹੀਂ ਕਰਦਾ, ਪਰ ਮਾੜਾ ਮੋਟਾ ਤਾਂ ਕੰਨ ਤੇ ਜੂੰ ਨਹੀਂ ਕਿਸੇ ਦੇ ਸਿਰਕਦੀ। ਮੈਂ ਰੋਜ਼ ਵਾਂਗੂ ਡੇਲੀ ਵਾਂਗੂ ਵੀਡੀਓ ਪਾਉਂਦਾ ਸੀ। ਮੈਂ ਪਹਿਲਾਂ ਮੇਰੀ ਘਰ ਵਾਲੀ ਦੀ ਡਿਊਟੀ ਹੁੰਦੀ ਸੀ ਸਰਦੀਆਂ 'ਚ, ਮੈਂ ਜਲਦੀ ਵਗ ਜਾਂਦਾ ਸੀ, ਹੁਣ ਵੀ ਮੈਂ ਜਲਦੀ ਵਗ ਜਾਂਦਾ ਦੁਕਾਨ ਤੇ। ਤਾਂ ਡੇਲੀ ਜਦੋਂ ਮੈਂ ਜਾਂਦਾ ਸੀ, ਕੋਈ ਨਾ ਕੋਈ ਗੱਡੀ 'ਚੋਂ ਦਸ ਪੰਜ ਦਸ ਬੰਦੇ ਪੰਦਰਾਂ ਬੰਦੇ ਉਤਰਦੇ ਤੇ। ਆ ਹੁਣ ਵੀ, ਹੁਣ ਤਾਂ ਇਹਨਾਂ ਨੇ ਘਰ ਲੈ ਲਏ ਬਾਈ ਜੀ, ਮਹੱਲੇ ਲੈ ਲਏ ਪੂਰੇ ਦੇ ਪੂਰੇ, ਠੀਕ ਆ, ਕੋਠੀਆਂ ਮੁੱਲ ਖਰੀਦ ਲੀਆਂ, ਦੁਕਾਨਾਂ ਲੈ ਲੀਆਂ। ਇਹ ਆਪਦੇ ਚਾਚੇ ਤਾਏ ਭੈਣ ਭਾਈ ਸਾਰਿਆਂ ਨੂੰ ਸੈੱਟ ਕਰ ਰਹੇ ਨੇਗੇ। ਮੈਂ ਇਹਦੇ ਗੱਲ ਦੇ ਖਿਲਾਫ ਨਹੀਂ ਹੈਗਾ ਮੈਂ ਵੀ ਵੀ ਕੋਈ ਕੰਮ ਨਾ ਕਰੇ। ਹਾਂ ਕਰੋ ਜੀ ਸਦਕੇ ਕਰੋ ਕੰਮ, ਕੰਮ ਕਰੋ ਜੀ ਸਦਕੇ ਕਰੋ, ਪਰ ਜਿੱਥੇ ਆਪਾਂ ਰਹਿਣੇ ਆ ਉਹਨੂੰ ਉਹੋ ਜਿਹਾ ਰਹਿਣ ਦਿਓ। ਮੈਂ ਜਾ ਕੇ ਤੁਹਾਨੂੰ ਰਸਤੇ 'ਚ ਆ ਮੈਂ ਗੱਲ ਕਰ ਰਿਹਾ ਤੁਹਾਡੇ ਨਾਲ, ਜਾ ਕੇ ਜੇ ਕਹੋਗੇ ਤਾਂ ਤੁਹਾਨੂੰ ਫੋਟੋਆਂ ਪਾ ਦੂੰਗਾ। ਦੁਕਾਨ ਦੇ ਅੱਗੇ ਸਾਰਾ ਲਾਲ ਕਰਿਆ ਪਿਆ ਹੋਊਗਾ, ਉੱਥੋਂ ਚੜ੍ਹਦੇ ਨੇ ਕਿ ਰੰਗ ਕਰਨ ਵਾਲੇ ਜਾਂਦੇ ਨੇ ਘੱਟੋ ਘੱਟ ਵੀਹ ਪੱਚੀ ਬੰਦੇ, ਉਹ ਸਾਰੇ ਆ ਗੁਟਕਾ ਪਾਨ ਸਾਰਾ ਕੁਝ ਖਾਂਦੇ ਨੇਗੇ। ਜੇ ਉਹਨਾਂ ਨੂੰ ਕਹਿ ਦੇ ਮੂਹਰੋਂ ਆਕੜਦੇ ਨੇ। ਹਜੇ ਵੀ ਹਜੇ ਵੀ ਟਾਈਮ ਆ ਲੋਕੋ, ਉੱਠ ਜਾਓ, ਵਧੀਆ ਰਹੋਗੇ। ਸੋਡਾ ਕਿਸੇ ਨੂੰ ਐ ਨਹੀਂ ਪਤਾ ਲੱਗਣਾ। ਉੱਨੀ ਸੌ ਚੁਰਾਸੀ, ਉੱਨੀ ਸੌ ਚੁਰਾਸੀ ਦੇ ਵਿੱਚ ਪਤਾ ਦਿੱਲੀ ਦੇ ਵਿੱਚ ਕੀ ਹੋਇਆ ਸੀ? ਦਿੱਲੀ ਦੇ ਵਿੱਚ ਉਹ ਹੋਇਆ ਸੀਗਾ, ਉਹਨਾਂ ਲੋਕਾਂ ਨੂੰ ਪਤਾ ਸੀਗਾ। ਸਭ ਤੋਂ ਜ਼ਿਆਦਾ ਘਰਾਂ ਦਾ ਨੁਕਸਾਨ ਉਹਨਾਂ ਦਾ ਹੋਇਆ ਜਿਨ੍ਹਾਂ ਦੇ ਕੋਈ ਗੈਲ ਮੂਹਰੇ ਨਹੀਂ ਸੀ, ਜਿਨ੍ਹਾਂ ਦੇ ਕੋਈ ਰਿਸ਼ਤੇਦਾਰ ਆਉਂਦਾ ਜਾਂਦਾ ਨਹੀਂ ਸੀ। ਵਿਰੋਧੀਆਂ ਨੂੰ ਪਤਾ ਸੀ ਵੀ ਇਹਨਾਂ ਦੇ ਕੋਈ ਆਉਣਾ ਜਾਣਾ ਨਹੀਂ, ਇਹਨਾਂ ਦੀ ਫਲਾਣੀ ਥਾਵੇਂ ਦੁਕਾਨ ਆ, ਫਲਾਣਾ ਘਰ ਆਗਾ। ਉਹਨਾਂ ਨੇ ਬੰਦੇ ਮਾਰੇ, ਅੱਗਾਂ ਲਾਈਆਂ, ਘਰ ਦੱਬੇ, ਦੁਕਾਨਾਂ ਦੱਬੀਆਂ। ਆਉਣ ਵਾਲੇ ਟਾਈਮ ਦੇ ਵਿੱਚ ਮੈਥੋਂ ਲਿਖ ਕੇ ਲੈ ਲਓ, ਜਿਹੜੇ ਤੁਸੀਂ ਆ ਕਹਿੰਦੇ ਹੋ ਨਾ ਅਸੀਂ ਸ਼ਹਿਰਾਂ 'ਚ ਬੈਠੇ ਹਾਂ, ਅਸੀਂ ਸ਼ਹਿਰਾਂ 'ਚ ਬੈਠੇ ਹਾਂ, ਸਾਨੂੰ ਕੀ ਆ, ਸਭ ਤੋਂ ਜ਼ਿਆਦਾ ਸੇਕ ਸ਼ਹਿਰਾਂ ਦੇ ਵਿੱਚ ਲੱਗੂਗਾ। ਮੇਰੀ ਗੱਲ ਇਹ ਯਾਦ ਰੱਖ ਲਿਓ।
ਪਰ ਮੈਂ ਤੁਹਾਨੂੰ ਬਾਰ-ਬਾਰ ਕਹਿਣਾਗਾ, ਹਜੇ ਵੀ ਟਾਈਮ ਆ, ਮਾੜਾ ਮੋਟਾ ਹੋਰ ਨਹੀਂ ਜੇ ਇੱਕ ਐਪਲੀਕੇਸ਼ਨ ਲਿਖ ਕੇ ਡੀਸੀ ਨੂੰ, ਐਸਡੀਐਮ ਨੂੰ, ਆਪਣੇ ਥਾਣੇ ਦੇ ਐਸਐਚਓ ਨੂੰ ਤਾਂ ਦੇ ਆਈਏ ਆਪਾਂ ਵੀ ਕਮ ਸੇ ਕਮ ਇਹਨਾਂ ਦੀ ਸ਼ਨਾਖਤ ਤਾਂ ਹੋ ਜੇ ਵੀ ਇਹ ਆਉਂਦੇ ਕਿੱਥੋਂ ਨੇ। ਇੰਨਾ ਕੁ ਤਾਂ ਕਰ ਸਕਦੇ ਆ ਕਿ ਇਹ ਵੀ ਨਹੀਂ ਆਪਾਂ ਤੋਂ ਹੋਣਾ। ਕੰਮਕਾਰ ਸਾਰਿਆਂ ਨੂੰ ਪਿਆਰੇ ਨੇਗੇ, ਆਪਾਂ ਨਹੀਂ ਕਹਿੰਦੇ ਕੰਮਕਾਰ ਕਿਸੇ ਨੂੰ ਮਾੜਾ ਲੱਗਦਾ ਕੰਮਕਾਰ, ਕੰਮਕਾਰ ਮੈਨੂੰ ਵੀ ਚੰਗਾ ਲੱਗਦਾ। ਹੋ ਸਕਦਾ ਸਭ ਤੋਂ ਜ਼ਿਆਦਾ ਕੰਮ ਮੇਰੇ ਕੋਲ ਆਉਂਦਾ ਹੋਵੇ ਇਹਨਾਂ ਦਾ, ਪਰ ਇਹ ਇਹ ਨਹੀਂ ਹੈਗਾ ਵੀ ਮੈਂ ਮੇਰੇ ਜਵਾਕ ਨਹੀਂ ਕੋਈ ਅੱਖਾਂ ਕੱਢੂਗਾ, ਮੈਂ ਦੇਖੂੰਗਾ ਵੀ ਹਾਂ ਉਹ ਮੈਨੂੰ ਦਸ ਰੁਪਏ ਵਟਾਉਂਦਾ ਕਰਨਾ, ਆਪਾਂ ਨੂੰ ਨਹੀਂ ਲੋੜ ਬਾਈ ਜੀ ਇਹੋ ਜਿਹੇ ਪੈਸੇ। ਮੈਂ ਖਾਸ ਕਰਕੇ ਬੇਨਤੀ ਕਰਦਾ ਮੇਰੇ ਭਵਾਨੀਗੜ੍ਹ ਸ਼ਹਿਰ ਦੇ ਲੋਕਾਂ ਨੂੰ ਬੇਨਤੀ ਕਰਦਾ, ਮਾੜਾ ਮੋਟਾ ਉੱਠ ਜੋ ਹੁਣ ਤਾਂ ਕਿਸੇ ਖੁੰਝੇ ਚੋਂ। ਜਿੰਨੇ ਇੱਥੇ ਪੱਤਰਕਾਰ ਨੇ, ਜਿੰਨੇ ਇੱਥੇ ਬਾਈ ਜੀ ਸੋਸ਼ਲ ਮੀਡੀਆ ਪੇਜ ਚਲਾਉਂਦੇ ਨੇ, ਵੀਡੀਓ ਪਾਓ। ਕਿਉਂ ਨਹੀਂ ਪਾ ਰਹੇ? ਮੈਂ ਅੱਕ ਕੇ ਪਾਈ ਆ ਗਈ ਵੀਡੀਓ। ਕਿਉਂ ਮੇਰੇ ਕੋਲ ਨਾ ਤਾਂ ਕੋਈ ਅਥਾਰਟੀ ਆ ਵੀਰੇ, ਨਾ ਮੈਂ ਕੋਈ ਪੱਤਰਕਾਰ ਆ। ਮੈਂ ਤਾਂ ਆ ਗੱਡੀ 'ਚ ਮੇਰੇ ਪੰਦਰਾਂ ਮਿੰਟ ਹੁੰਦੇ ਨੇ ਜਾਣ ਦੇ, ਪੰਦਰਾਂ ਮਿੰਟ ਹੁੰਦੇ ਨੇ ਆਉਣ ਦੇ। ਜੋ ਮੇਰੇ ਦਿਲ 'ਚ ਆਉਂਦਾ ਆਪਾਂ ਗੱਲ ਕਰ ਲੈਂਦੇ ਆਗੇ। ਮੈਨੂੰ ਕੱਲ ਤੁਹਾਡੇ ਵਰਗੇ ਵੀਰ ਭਾਈ ਮੇਰੇ ਅੰਕਲ ਲੱਗਦੇ ਨੇ, ਉਹ ਕਹਿੰਦੇ ਯਾਰ ਵੀਡੀਓ ਨਹੀਂ ਪਾਈ ਪੁੱਤ ਤੂੰ, ਮੈਂ ਆਈ ਪਾ ਦਾਂਗੇ, ਕੱਲ ਨੂੰ ਪਾ ਦਾਂਗੇ, ਆਪਾਂ ਨੇ ਅੱਜ ਪਾਤੀ। ਇਸੇ ਗੱਲ ਕਰਕੇ ਕਹਿਣਾਗਾ ਵੀ ਵੀ ਜੇ ਤੁਸੀਂ ਉਪਰਾਲਾ ਕਰੋਗੇ ਤਾਂ ਅੱਗੇ ਕੰਮ ਚੱਲੂਗਾ, ਜੇ ਤੁਸੀਂ ਕੋਈ ਵੀ ਨਹੀਂ ਬੋਲਦਾ ਤਾਂ ਇੱਥੇ ਐਂ ਸਮਝ ਲਓ ਵੀ ਆਉਣ ਵਾਲੇ ਟਾਈਮ ਦੇ ਵਿੱਚ ਜਿਵੇਂ ਉਹ ਇੱਕ ਦਰਖਤ ਤੇ ਬੇਲ ਨਹੀਂ ਗਿਰ ਜਾਂਦੀ, ਐਂਡ ਤੇ ਸਾਰਾ ਦਰਖਤ ਸੁੱਕ ਜਾਂਦਾ, ਬਸ ਉਹ ਸਿਸਟਮ ਹੋਣਾਗਾ ਤੁਹਾਡਾ। ਮੇਰੇ ਤੋਂ ਲਿਖ ਕੇ ਲੈ ਲਿਓ, ਫੇਰ ਤੁਸੀਂ ਰੌਲਾ ਪਾਓਗੇ ਔਰ ਤੁਹਾਡੇ ਨਾਲ ਕਿਸੇ ਨੇ ਨਹੀਂ ਖੜਨਾ, ਅਗਲਾ ਕਹੂ ਤੁਸੀਂ ਉਦੋਂ ਸੁੱਤੇ ਪਏ ਤੇ। ਜੇ ਸਾਰੇ ਜ਼ਿਲ੍ਹਿਆਂ ਚੋਂ ਸਾਰੇ ਸ਼ਹਿਰਾਂ ਚੋਂ ਆਵਾਜ਼ ਉੱਠੂਗੀ ਤਾਂ ਕੰਨ ਤੇ ਜੂੰ ਸਰਕੂਗੀ ਕਿਸੇ ਪ੍ਰਸ਼ਾਸਨ ਦੇ, ਕਿਸੇ ਸਰਕਾਰ ਦੇ। ਉਮੀਦ ਆ ਕਿਸੇ ਨੂੰ ਗੁੱਸਾ ਨਹੀਂ ਲੱਗਿਆ ਹੋਊਗਾ। ਇੱਕ ਤਾਂ ਕੀੜਾ ਬਹੁਤ ਛੇਤੀ ਵੜਦਾ ਨਾ ਗੁੱਸੇ ਵਾਲਾ, ਚੱਲ ਇਹ ਵੜਦਾਗਾ, ਜੇ ਲੱਗਿਆ ਕਿਸੇ ਨੂੰ ਗੁੱਸਾ ਤਾਂ ਲੱਗੇ, I don't care, thank you.